ਹੈ ਹੀ ਨਹੀਂ, ਰਿਕਾਰਡਿੰਗ ਹੀ ਹੈ। ਫਟੋ ਫਟੋ। ਭਾਜੀ, ਪਿੱਛੇ ਪਿੱਛੇ ਨੂੰ ਆ ਜਾਓ।
ਹਾਂਜੀ ਹਾਂਜੀ, ਇੱਕ ਮਿੰਟ ਪਿੱਛੇ ਆ।
ਐਮਐਲਏ ਸਾਹਿਬ ਨਾਲ ਹੋ।
ਹਾਂਜੀ ਹਾਂਜੀ।
ਭਾਜੀ, ਥੱਲੇ ਰੱਖੋ, ਥੱਲੇ ਰੱਖੋ।
ਹਾਂਜੀ ਸਰ, ਫੋਟੋ ਵਧੀਆ ਆ ਗਈ।
ਆ ਜਾ।
ਇੱਕ ਮਿੰਟ, ਇੱਥੇ ਹੁਣ ਜਾਣ ਦਿਓ।
ਆ ਜਾਓ।
ਇੱਕ ਮਿੰਟ ਇੱਥੇ।
ਆ ਇੱਥੇ ਕਰਾਉਣਾ।
ਪਿੱਛੇ ਹੋ ਜਾਈਏ,
ਇੱਧਰ ਕਰ ਲੈਣਾ, ਇੱਧਰ ਕਰਾਓ ਸਰ, ਇੱਧਰ ਕਰਾਓ, ਇੱਧਰ ਕਰਾਓ। ਉਧਰ ਜਗ੍ਹਾ ਜ਼ਿਆਦਾ, ਉਧਰ ਜਗ੍ਹਾ ਜ਼ਿਆਦਾ ਹੈ।
ਉਹਨਾਂ ਦੇ ਪਿੱਛੇ ਨੂੰ ਆ ਜਾਈਏ।
ਇੱਧਰ ਆ ਜਾ ਬਿੱਟੂ, ਇੱਧਰ ਖੜਨਾ ਮੰਤਰੀ ਸਾਹਿਬ। ਸਾਰੇ ਉਹ ਸਾਈਡ ਰਹੋ ਨਾ, ਉਧਰੋਂ ਜਗ੍ਹਾ ਜ਼ਿਆਦਾ ਹੋ ਜਾਣੀ, ਵਧੀਆ ਵਧੀਆ ਖੁੱਲ ਜਾਣਾ। ਤਿਵਾੜੀ ਸਾਹਿਬ, ਤੁਸੀਂ ਨਾਲ ਹੋਵੋ ਸਰ। ਸਰ ਸਰ, ਉਧਰ ਨਾਲ ਹੋਵੋ।
ਭਾਜੀ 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 ਭਾਜੀ, Live ਜਾ ਰਿਹਾ, Live.
ਸਾਈਡ ਦਿਓ ਸਰ। ਹਾਂਜੀ, ਪਿੱਛੇ।
ਦੇਖਣਾ ਫੀਡ ਜਾ ਰਹੀ ਸੀ।
ਸਰ।
26 ਕੇ ਵੀ ਰਿਕਾਰਡਿੰਗ ਹੈ।
ਆ ਯਾਰ।
ਸਰ, ਪਿੱਛੇ ਸਰ।
ਇੱਕ ਮਿੰਟ, ਮਾੜਾ ਜਿਹਾ ਪਿੱਛੇ ਨੂੰ ਹੋ ਜਾਈਏ।
ਕੈਮਰਾ ਲੈਣ ਆ ਜਾਓ, ਥੋੜਾ ਪਿੱਛੇ ਆ ਜਾਓ। ਹਾਂਜੀ, ਖਿੱਚੋ ਸਰ।
ਸਰ ਦੇਖੀਏ, ਸਰ ਦੇਖੀਏ।
ਚਲੇ ਹਾਂਜੀ, ਆ ਕਰ ਮਾੜੇ ਸਰ, ਇੱਥੇ ਬੈਠ ਕਰ ਉੱਪਰ ਇੱਥੇ ਕਰ ਲੈਣਾ,
ਲਿਆ ਲਿਆ।
ਉੱਪਰ ਹੀ ਕਰ ਥੋੜਾ ਦੇਖ ਕੇ ਕਰ
ਇੱਥੇ ਕਰ ਲੈਤੇ ਸਰ, ਫਿਰ ਉੱਪਰ ਜਗ੍ਹਾ
ਹੋ ਜਾਏਗਾ, ਨਾਲ ਹੋ ਜਾਏਗਾ।
ਭਾਜੀ, ਅੱਗੇ ਨਾ ਆਓ, Live ਚੱਲ ਰਿਹਾ ਭਾਜੀ।
ਭਾਜੀ ਭਾਜੀ ਭਾਜੀ, ਇੱਧਰ Live ਚੱਲ।
Live ਚੱਲ ਰਿਹਾ, ਅੱਗੇ ਨਾ ਆਓ।
ਮੈਂ ਵੀ ਹਾਂਜੀ ਸਰ।
ਇਹਨਾਂ ਦਾ ਸੋ
ਥੋੜਾ ਮਾਈਕ ਉੱਪਰ। ਸਰ, ਅੱਜ ਦਾ ਜੋ
ਬਿਲਕੁਲ, ਇੱਕ ਵਾਰ ਅੱਜ ਬੜੇ ਪਿਆਰੇ ਇਲਾਕੇ 'ਚ ਆਉਣ ਦਾ ਮੌਕਾ ਮਿਲਿਆ। ਮੇਰਾ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਤਲਵਾੜਾ ਇਲਾਕਾ, ਔਰ ਜਿੱਥੇ ਅੱਜ ਅਸੀਂ ਇੱਕ ਨਿਵੇਕਲੀ ਕਿਸਮ ਦੀ ਪਹਿਲ ਕਦਮੀ ਕਰਦੇ ਹਾਂ। ਵੱਡੀ ਰਕਮ ਦੇ ਨਾਲ ਇੱਥੇ ਉਸਾਰੀ ਕੀਤੀ ਜਾਣੀ ਹੈ। ਸੋ ਮੇਰੇ ਨਾਲ ਮੇਰੇ ਬੜੇ ਪਿਆਰੇ ਅਜ਼ੀਜ਼, ਸਾਡੇ ਛੋਟੇ ਵੀਰ ਐਮਐਲਏ ਦਸੂਹਾ ਔਰ ਸਾਡੇ ਧਰਮਿੰਦਰ ਜੀ, ਜਿਹੜੇ ਸਾਡੇ ਪੀਸੀਐਸਐਫ ਨੇ, ਤਿਵਾੜੀ ਜੀ, ਜੋ ਬਾਕੀ ਸਾਰੇ ਜਿਹੜੇ ਸਮਸਤ ਅਧਿਕਾਰੀ ਸਾਹਿਬਾਨ। ਅੱਜ ਖੁਸ਼ੀ ਵਾਲੀ ਗੱਲ ਇਹ ਆ ਕਿ ਹਵਾ ਮਹਿਲ ਜਿਹਨੂੰ ਆਮ ਤੌਰ ਤੇ ਕਿਹਾ ਜਾਂਦਾ, ਇਹਦੇ ਅੰਦਰ 80 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਬੜਾ ਹੀ ਸ਼ਾਨਦਾਰ, ਜਿਹੜਾ ਮੈਂ ਕਹਿ ਸਕਦਾ ਵੀ ਇੱਕ ਤੋਹਫਾ ਇਸ ਇਲਾਕੇ ਦੇ ਲੋਕਾਂ ਨੂੰ ਮਿਲਿਆ। ਸੋ ਇਹ ਲਗਾਤਾਰ ਸਾਡੇ ਐਮਐਲਏ ਕਰਮਜੀਤ ਸਿੰਘ ਘੁੰਮਣ ਹੋਣਾਂ ਦੀ ਮਤਲਬ ਮਿਹਨਤ ਦੇ ਨਾਲ ਔਰ ਇਹਨਾਂ ਦੇ ਯਤਨਾਂ ਦੇ ਨਾਲ ਇੱਥੇ ਅੱਜ ਇਹਦਾ ਨੀਂਹ ਪੱਥਰ ਰੱਖਿਆ ਗਿਆ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿੱਥੇ ਬਾਕੀ ਪੰਜਾਬੀਆਂ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣ ਦੇ ਲਈ ਵੱਡੇ ਔਰ ਇਤਿਹਾਸਿਕ ਫੈਸਲੇ ਕਰ ਰਹੀ ਹੈ, ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਸਰਕਾਰ ਲੋਕਾਂ ਨੇ ਚੁਣੀ, ਉਸ ਸਰਕਾਰ ਦੀ ਅਗਵਾਈ ਕਰ ਰਹੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਲਗਾਤਾਰ ਹਰ ਦਿਨ ਕੋਈ ਨਾ ਕੋਈ, ਚਾਹੇ ਸਰਵਿਸ ਦੇ ਅੰਦਰ ਨਿਵਰਤੀਆਂ ਦਾ ਸਵਾਲ ਹੋਵੇ, ਚਾਹੇ ਕਿਸਾਨਾਂ ਦਾ ਸਵਾਲ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਸੋਸਾਇਟੀ ਦਾ ਜਿਹੜੇ ਇਲਾਕੇ ਦੇ ਲੋਕਾਂ ਨੂੰ ਰਸਮਾਂ ਵੱਡੇ ਫੈਸਲੇ ਸਰਕਾਰ ਕਰ ਰਹੀ ਹੈ। ਤੇ ਮੈਨੂੰ ਖੁਸ਼ੀ ਹੈ ਕਿ ਅੱਜ ਫੋਰੈਸਟ ਵੱਲੋਂ ਹਵਾ ਮਹਿਲ ਤਲਵਾੜਾ ਵਿਖੇ 80 ਲੱਖ ਰੁਪਏ ਦੀ ਲਾਗਤ ਦੇ ਨਾਲ ਜੋ ਇੱਥੇ ਹਰਸ ਮੰਗਣ ਵਾਲੀ ਹੈ, ਇੰਨੀ ਸ਼ਾਨਦਾਰ ਇਕੋ ਟੂਰਿਜ਼ਮ ਇੱਥੇ ਔਰ ਇੱਕ ਰੈਸਟੋਰੈਂਟ ਵੀ ਹੋਏਗਾ ਔਰ ਮਿਊਜ਼ੀਅਮ ਨਾਲ। ਸੋ ਕਿਉਂਕਿ ਇਹ ਕੁਦਰਤ ਨੇ ਬੜਾ ਖੂਬਸੂਰਤ ਏਰੀਆ ਜਿਹੜਾ ਬਣਾਇਆ ਹੋਇਆ, ਜਿੱਥੇ ਆਮ ਤੌਰ ਤੇ ਲੋਕ ਆਉਂਦੇ ਨੇ ਔਰ ਨੇ, ਪਰ ਹੋਣ ਦੇ ਨਾਲ ਇਸ ਵਾਰ ਜਿਹੜੀ ਦੁਨੀਆ ਨਕਸ਼ੇ ਤੇ ਆ ਰਹੀ ਆ ਤਲਵਾੜਾ ਸਾਡਾ, ਤੇ ਮੈਨੂੰ ਖੁਸ਼ੀ ਹੈ ਕਿ ਅੱਜ ਇਹ ਬਣਾ ਪਾਈ ਹੈ। ਸੋ ਜਲਦੀ ਇਹ ਬਣਾ ਕੇ ਜਿਹੜਾ ਆ ਉਹ ਜੋ ਇਸ ਹਲਕੇ ਦੇ ਲੋਕਾਂ ਨੂੰ, ਇਸ ਇਲਾਕੇ ਦੇ ਲੋਕਾਂ ਨੂੰ ਜ਼ਮੀਨ ਵੀ ਖੁਸ਼ੀ ਹੈ। ਲਗਾਤਾਰ ਜਿਹੜੇ ਬਹੁਤ ਹੀ ਆਮ ਲੋਕਾਂ ਨੂੰ, ਕਿਉਂਕਿ ਪੰਜਾਬ ਦੇ ਅੰਦਰ ਰੋਸ਼ਨੀ ਦੀ ਰਫ਼ਤਾਰ ਵਾਂਗ ਜਿਹੜਾ ਉਹ ਆਮ ਆਦਮੀ ਪਾਰਟੀ ਸਰਕਾਰ ਹੈ। ਸੋ ਮੇਰੇ ਵੱਲੋਂ ਇੱਕ ਵਾਰ ਫਿਰ ਦੁਬਾਰਾ ਕਠੂਆ ਵਾਸੀਆਂ ਨੂੰ ਔਰ ਸਾਡੇ ਛੋਟੇ ਵੀਰ ਸਾਹਿਬ ਸਾਰਿਆਂ ਨੂੰ ਬਹੁਤ ਬਹੁਤ ਜੀ, ਬਹੁਤ ਕੁਛ, ਬਹੁਤ ਕੁਛ। ਤੁਸੀਂ ਦੇਖਿਆ ਨੇੜੇ ਤੁਹਾਡੇ ਨਾਲ ਜਿਹੜਾ ਵਾ ਲਾ ਕੇ ਆਏ ਉੱਥੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਵੀ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ 'ਚ ਬਹੁਤ ਕੁਝ ਹੈ ਔਰ ਨਾ ਕਿ ਓਨਲੀ ਐਗਰੀਕਲਚਰ ਕਰਦੇ, ਪਹਾੜ ਦਾ ਵੀ ਜ਼ਿਕਰ ਕੀਤਾ, ਬੈਰੀ ਡੈਮ ਦਾ ਜ਼ਿਕਰ ਕੀਤਾ, ਥਾਣਾ ਡੈਮ ਆ, ਤੁਸੀਂ ਜੋ ਥੋੜ੍ਹਾ ਜਿਹਾ ਅੱਗੇ ਚਲੇ ਜਾਓ, ਪਠਾਨਕੋਟ ਦੇ ਅੰਦਰ ਧਾਰ ਦਾ ਏਰੀਆ, ਉੱਥੇ ਵੀ ਇੱਕ ਵੱਡੇ ਵੱਡੇ ਪ੍ਰੋਜੈਕਟ ਲੱਗੇ ਹੋਏ ਆ। ਸੋ ਲਗਾਤਾਰ ਜਿਹੜਾ ਇਕੋ ਟੂਰਿਜ਼ਮ ਹੈ ਪੰਜਾਬ ਦੇ ਅੰਦਰ, ਜਿੱਥੇ ਪੰਜਾਬ ਦਾ ਸਾਡਾ ਧਾਰਮਿਕ ਸੱਭਿਆਚਾਰਕ ਜਿਹੜੀ ਆਊਟਲੁੱਕ ਬੜੀ ਮਹਾਨ ਹੈ, ਉਹਦੇ ਨਾਲ ਦੀ ਨਾਲ ਪੰਜਾਬ ਦਾ ਜਿਹੜਾ ਫੋਰੈਸਟ ਹੈ ਜਾਂ ਪੰਜਾਬ ਦਾ ਜਿਹੜਾ ਸੈਰ ਸਪਾਟਾ ਮੈਂ ਕਹਿ ਸਕਦਾ, ਇਹ ਵੀ ਅਜੇ ਫਰੰਟ ਦੇ ਅੰਦਰ ਥਾਵਾਂ ਵੇਖਣੀਆਂ। ਸੋ ਅੱਜ ਹਵਾ ਮਹਿਲ ਦੇ ਉਦਘਾਟਨ ਮੇਰੇ ਖਿਆਲ ਬਹੁਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੋਣਾ ਸ਼ਾਇਦ ਅੱਜ ਜਦੋਂ।
ਹੋਏਗਾ ਔਰ ਇਹ ਕਿ ਇੱਕ ਉਹਨੂੰ ਹੋਰ ਬੂਸਟ ਕਰਨ ਦਾ ਮੌਕਾ ਮਿਲਿਆ ਕਿ ਲਗਾਤਾਰ ਹੋਰ ਸੂਬਿਆਂ ਦੇ ਵਿੱਚ ਵੀ ਆਉਣ ਲੈ ਕੇ ਵੱਡੇ ਪ੍ਰੋਡਕਟ ਨੂੰ ਜਿਹੜੇ ਨੇ ਵੱਖ
ਡੈਮ ਤੋਂ ਉੱਪਰ ਹੈ।
ਕਮਾਲ ਹੈ, ਇਦਾਂ ਲੱਗਣ ਡਿਆ ਖੜੇ ਉੱਥੇ ਆਪਾਂ।
ਐਮਐਲਏ ਸਾਹਿਬ, ਤੁਸੀਂ
ਹਾਂਜੀ।
ਪੌਂਗ ਡੈਮ ਹੈ ਸਰ।
ਹਾਂ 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 ਹਾਂ
ਹਿਮਾਚਲ ਦਾ ਦਿੱਕਤ ਏਰੀਆ ਹਿਮਾਚਲ ਦਾ ਸਰ। ਉੱਥੇ ਜਿਹੜਾ ਸਪਿਲਵੇ ਹੈ ਸਰ।
ਹਾਂ।
ਔਰ ਇਹ ਸਾਡਾ ਏਰੀਆ ਪੰਜਾਬ ਦਾ ਸਰ।
ਕਿਹੜਾ ਸਿਲਵ?
ਸਪਿਲਵੇ ਉੱਥੇ ਉਹ ਚਿੱਟੀ ਕਲਰ ਦੀ ਜਿਹੜਾ ਉੱਪਰ ਦਿਖ ਰਿਹਾ ਨਾ ਜੀ, ਉਹ ਚਿੱਟੀ ਦੀ ਡੈਮ ਦੇ ਸਪਿਲਵੇ ਡੈਮ ਦੇ ਸਾਈਡ, ਸੜਕ ਵੀ ਦੇਖ ਰਹੀ ਸਰ ਉੱਪਰੋਂ ਦੀ।
ਸਾਹਮਣੇ ਉਹ ਜਿਹੜਾ ਲੈਫਟ ਲੈਫਟ ਸਾਈਡ। ਹਾਂਜੀ,
ਸੜਕ ਵੀ ਦੇਖ ਰਹੀ ਨਾ ਉੱਪਰੋਂ ਦੀ।
ਨਹੀਂ, ਮੈਂ ਤਾਂ ਕਈ ਵਾਰ ਦੇਖਿਆ।
ਕਈ ਵਾਰ ਇੱਕ ਕਰੋ ਵੀ ਇੱਥੋਂ ਥੋੜਾ ਰੋਲ ਕਰਕੇ ਇੱਕ ਫੋਕਸ ਹੋ ਜਾਂਦਾ।
ਹਾਂ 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 ਬਹੁਤ ਕਲੈਰਿਟੀ।
52 ਗੇਟਾਂ ਦੇ ਉਹ ਜਿਹੜੇ ਉੱਥੇ ਵੀ ਬੋਟਿੰਗ ਵਗੈਰਾ ਕਰਦੇ ਹੁਣ।
ਹਾਂ, ਸਾਹਮਣੇ ਇਹ ਉੱਪਰ,
ਆਹ ਥੱਲੇ, ਉਹ ਜਿੱਥੇ 52 ਗੇਟ
ਇਹ ਗੇਟਾਂ ਦੇ ਉੱਪਰਲੇ ਪਾਸੇ
ਉਹ ਨਾਲ ਹੀ
ਬੋਟ ਜੇ ਇਹਦੇ ਨਾਲ ਵੇਖਾਂਗੇ, ਬੋਟ ਚੱਲਦੀ ਪਈ ਹੁਣ ਵੀ।
ਹਾਂ,
ਚੱਲ ਰਹੀ।
ਉਹ ਆਪਾਂ ਪਿਛਲੇ ਸਾਲ ਸ਼ੁਰੂ ਕਰਾਇਆ।
ਉਹ ਜਿਹੜੀ ਥੱਲੇ, ਹਾਂ ਹਾਂ, ਉੱਦਾਂ ਹੀ ਲੱਭਣ ਡਈਆਂ ਨੇ।
ਥੱਲੇ ਵਾਲੀ, ਹਾਂਜੀ। ਹਾਂਜੀ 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 ਹਾਂਜੀ, ਉਹ ਇਹਦੇ ਨਾਲ ਤਾਂ ਬਿਲਕੁਲ ਨੇੜੇ ਤੋਂ।
ਹਾਂਜੀ, ਉਹ ਚੱਲਦੀ ਬੋਟ।
देखो।
ਹਟਸ ਕਿੱਥੇ ਬਣਾਈ?
ਸਰ, ਇਹ ਹਟ ਸੇ ਇੱਕ ਉੱਥੇ ਬਣੀ ਹੈ ਸਰ।
ਕਿੱਥੇ?
ਇੱਥੇ ਆ ਕੇ ਸਰ ਉਹਦੇ।
ਧਿਆਨ ਨਾਲ ਯਾਰ, ਪਿੱਛੇ।
ਆਹ ਸਾਈਡ ਬਚ ਕੇ ਇੱਧਰ ਨਾ ਜਾਇਓ, ਇੱਧਰ ਗਿਰ ਜਾਣਾ ਕਿਸੇ ਨੇ, ਰੱਸੀ ਦੇ ਇੱਧਰ ਰਹੋ।
ਇੱਧਰ ਗਿਰ ਜਾਣਾ।
ਨਹੀਂ ਸਰ।
और चारों तरफ से ग्लास का रहेगा सर, बाकी पूरा फुल विजिबिलिटी रहेगा। एक दूसरे पास उसमें, ठीक है,
ਇੱਕ ਇਸ ਪਾਸੇ, ਤੇ ਇਸ ਦਾ
इस ਪਾਸੇ। ਵਿਚਕਾਰ ਸਰ ਐਕਟੀਵਿਟੀ ਏਰੀਆ ਸਰ, ਲੋਕਾਂ ਬੈਠਣ ਬੈਠਣ ਵਾਸਤੇ ਔਰ ਇੱਥੇ ਆਪਾਂ ਲੈਂਡਸਕੇਪਿੰਗ ਕਰਾ ਕੇ ਵਧੀਆ ਫੁੱਲ ਉੱਲ ਕਰਕੇ ਲਾਨ ਟਾਈਪ ਦਾ ਸਰ, ਉਹਨਾਂ ਦੀ ਪ੍ਰਾਈਵੇਸੀ ਵਾਸਤੇ।
ਹਾਂ ਹਾਂ, ਲੋਨ ਟਾਈਪ ਚਾਹੀਦਾ।
Yes sir. ਔਰ ਥੱਲੇ ਰੈਸਟੋਰੈਂਟ ਪਲੱਸ ਕੈਂਟੀਨ ਸਰ, ਦੋਨੋਂ ਪਾਸੇ ਥੱਲੇ ਸਰ।
ਤੇ ਥੱਲੇ ਰੈਸਟੋਰੈਂਟ ਥੱਲੇ।
ਇਸ ਤੋਂ ਇਲਾਵਾ ਸਰ ਆਪਾਂ ਟਰੈਕ 3 ਕਿਲੋਮੀਟਰ ਦਾ ਟਰੈਕ ਬਣਾਇਆ ਸਰ। ਇੱਥੋਂ ਸਟਾਰਟ ਹੋ ਰਿਹਾ ਸਰ ਔਰ ਜੰਗਲ ਤੋਂ ਘੂਮ ਘੂਮ ਕੇ ਸਰ ਉੱਥੇ ਸਰ ਤਲਵਾੜੇ ਤੇ ਆ ਜਾਓਗੇ ਸਰ।
ਹੂੰ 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 ਹੂੰ। ਤੇ ਜਿਹੜੇ
ਉੱਥੇ ਆ ਜੂਗੀ।
ਹਾਂ, ਤਲਵਾੜੇ ਸਿੱਧੀ ਸੇ
ਕਰਮਚਾਰੀਆਂ ਨੇ ਇੱਥੇ ਰਹਿਣਾ ਰਾਤ ਨੂੰ,
हेलो, अभी Live ऑपरेट कर दिया गुरुशरण जी।
ਸਰ, ਉਹਨਾਂ ਦਾ ਵੀ ਸਟੋਰ ਇੱਕ ਬਣਾਉਣਾ ਹੈ ਸਰ।
ਠੀਕ ਹੈ,
ਉਹ ਵੱਖਰਾ ਸਰ, ਉਹਨਾਂ ਵਾਸਤੇ ਵੱਖਰਾ ਬਣਾਉਣਾ ਹੈ।
यहाँ पे एक्चुअली पहाड़ों पे है ना, तो पहाड़ों पे नेटवर्क नहीं है बिल्कुल भी।
ਹਾਂ, ਉਹ ਸਰ ਰੈਸਟੋਰੈਂਟ ਕਿਚਨ ਦੇ ਨਾਲ ਨਾਲ ਹੀ ਬਣਨਾ।
ਜੰਗਲ ਸਫਾਰੀ ਲਈ ਵੀ ਸਾਰੇ।
तो ऐसा करते हैं, रिकॉर्ड कर लिया है और एंट्री, welcome, ਇਨੋਗ੍ਰੇਸ਼ਨ, ठीक है, ये सारा एक साथ करा देंगे, One continue.
ਸਰ, ਇਹ ਨਹੀਂ, ਰਿਟੇਨਿੰਗ ਵਾਲ ਲਗਾ ਸਰ, ਰਿਟੇਨਿੰਗ ਵਾਲ ਲਗਾਇਆ ਸਰ। ਆਪਾਂ ਇੱਥੋਂ ਕਰਕੇ ਸਰ ਉੱਥੋਂ ਕਰਕੇ ਸਰ बीच में रिटेनिंग ਵਾਲ। ਅੱਛਾ, ਪੀਸੀਸੀਐਫ ਸਾਹਿਬ ਨੇ ਇੱਕ ਹੋਰ ਸੁਜੈਸਟ ਕੀਤਾ ਸੀ ਸਰ।
ਹੂੰ
ठीक है।
ਸਰ, ਆਪਾਂ ਉਹ ਪਹਾੜੀ ਸਰ, ਉਹ ਉੱਥੋਂ ਸਟਾਰਟ ਕਰਕੇ ਸਰ ਔਰ ਇਸ ਪਹਾੜੀ ਤੋਂ ਸਰ ਜ਼ਿਪ ਲਾਈਨ ਦਾ ਕਰਨਾ ਹੈ ਸਰ, ਉਹ ਬੰਦ ਕੇ ਸਰ ਆਪਾਂ ਉਹ ਕਰਕੇ ਸਰ, ਤਾਂ ਜ਼ਿਪ ਲਾਈਨ ਉੱਥੇ ਪੀਪੀਪੀ ਉਹ ਪਹਾੜੀ ਤੋਂ ਲੈ ਕੇ ਉਹ ਟੌਪ ਸਰ, ਉਹ ਟੌਪ ਦਿਖ ਰਹੀ ਹੈ ਸਰ।
ਹੂੰ ਹੂੰ। ਅੱਛਾ, ਹਾਂ ਹਾਂ ਹਾਂ, ਉੱਥੋਂ ਲੈ ਕੇ ਇੱਥੋਂ ਤੱਕ। ਕਮਾਲ ਹੈ।
ਕੀ ਬਾਤ ਹੈ
ਆਪਾਂ ਉੱਥੇ ਰਸਤਾ, ਕੱਚਾ ਰਸਤਾ ਬਣਾ ਰਹੇ ਹਾਂ ਸਰ। ਉੱਥੋਂ ਤੱਕ ਇੱਥੇ
ਕੋਈ ਪ੍ਰੋਬਲਮ ਨਹੀਂ, ਇਹਨੂੰ ਇੱਕ ਵਾਰ ਨਾ ਚਾੜ੍ਹ ਦਿਓ, ਵਧੀਆ ਬਣਾ ਦਿਓ।
Yes sir.
ਹੈ ਨਾ?
Yes sir.
ਕਿੰਨਾ ਟਾਈਮ ਲੱਗਣਾ ਜੀ?
2-3 ਮਹੀਨੇ।
ਕਹਿੰਦੇ ਜਿੰਨੀਆਂ ਬਣੀਆਂ ਇਹਨੂੰ ਸਭ ਤੋਂ ਵਧੀਆ ਬਣਾਈਏ ਜੀ, ਕੁਆਲਿਟੀ 'ਚ ਹੋਰ ਜ਼ਿਆਦਾ ਸੁਧਾਰ ਕਰੀਏ।
ਨਾਲੇ ਇੱਕ ਗੱਲ ਹੋਰ ਹੈ, ਦੇਖੋ, ਇਸ ਕਿਸਮ ਦੀ ਲੋਕੇਸ਼ਨ ਏਡੀ ਹਾਈਟ ਤੇ ਜਾਂ ਸਾਡੇ ਥੀਨ ਡੈਮ ਤੇ ਹੈ, ਉਹ ਤੋਂ ਦਿਸਦਾ ਪੂਰਾ ਨਜ਼ਾਰਾ ਹੈ ਨਾ, ਆਪਣੇ ਫੋਰੈਸਟਾਂ ਦਾ। ਇਹ ਤਾਂ ਪਾਣੀ ਵੀ ਹੈ ਨਾ ਸਾਰਾ।
ਪਾਣੀ ਵੀ ਸਰ।
ਹਾਂਜੀ।
ਵੱਡਾ ਏਰੀਆ ਹੈ।
ਤੇ ਰਾਤ ਨੂੰ ਤਾਂ ਵੈਸੇ ਹੀ
ਰਾਤ ਨੂੰ
ਤਲਵਾੜਾ ਸਿਟੀ की ਲਾਈਟਿੰਗ ਬਹੁਤ ਅੱਛੀ ਹੈ ਸਰ।
ਡੈਮ ਦੀ ਜਿਹੜੀ ਸਾਰੀ
ਡੈਮ ਦੀ ਜਾਂ ਤਲਵਾੜਾ ਸਿਟੀ ਦੀ ਲਾਈਟਿੰਗ ਸਰ।
ਬਹੁਤ ਦਿਖਦੀ ਤੇ ਵਧੀਆ।
ਸਰ, ਇੱਥੋਂ ਆਪਾਂ ਜੰਗਲ ਸਫਾਰੀ ਜਿਪਸੀ ਰੱਖेंगे ਸਰ। ਇੱਥੋਂ ਕਰਕੇ ਉਹਨਾਂ ਜਿੱਥੇ ਵੀ ਉਹਨਾਂ ਨੂੰ ਬੋਟਿੰਗ ਵਗੈਰਾ ਜਾਣਾ ਹੈ ਤਾਂ ਜੰਗਲ ਦੇ ਰਾਸਤੇ ਹੀ ਟਰੈਕ ਕਰਾ ਕੇ, ਇਹ ਤੋਂ ਟਰੈਕ ਸੇ ਜਾਣੇ ਤਾਂ ਜੰਗਲ ਸਫਾਰੀ ਜਿਪਸੀ ਲਾਈ ਜਾਏ ਸਰ। ਆਪਾਂ 52 ਗੇਟ ਤੱਕ ਜਾਏਗੀ, ਗੱਡੀ ਅਪ ਡਾਊਨ ਕਰੇਂਗੇ, तो वो भी करेंगे।
ਕਿੰਨਾ ਹੈ ਸਫਾਰੀ ਦਾ?
8, 7।
10 ਕਿਲੋਮੀਟਰ ਬਣਾਏਂਗੇ ਸਰ, ਸਾਰਾ 10 ਕਿਲੋਮੀਟਰ ਤੱਕ ਕਰ
ਸਰ, ਇੱਥੇ ਇੱਕ ਮੰਦਿਰ ਵੀ ਹੈ ਸਰ।
ਹੜੰਬਾ ਦੇਵੀ ਮਾਤਾ।
ਹੜੰਬਾ, ਹੜੰਬਾ ਹੈ। ਇੱਥੇ 2-3 ਕਿਲੋਮੀਟਰ ਦੀ ਹੈ ਸਰ, 3 ਕਿਲੋਮੀਟਰ ਦੀ ਹੈ। ਉਸ ਨੂੰ ਵੀ ਆਪਾਂ ਸਰਕਿਟ ਬਣਾ ਦੇਂਗੇ ਸਰ, ਸਾਰੀ ਚੀਜ਼ਾਂ ਦਾ ਸਰ।
ਤੇ ਇੱਥੇ ਕੋਈ ਹੋਰ ਵੀ ਹੈਗਾ ਕੋਈ ਜਾਨਵਰ?
ਸਰ, ਜਾਨਵਰ ਤਾਂ ਸਾਰੇ
ਲੈਪਰਡ ਬਾਰੇ ਸਭ ਸ਼ਿਕਾਇਤ ਸਰ ਕਰਦੇ ਆ ਕੇ ਵੀ ਲੈਪਰਡ यहाँ ਤੇ
ਅੱਜ ਸਵੇਰੇ ਕਿਸੇ ਦਾ ਕੁੱਤਾ ਚੱਕਿਆ ਸੀਗਾ ਸਰ।
ਲੈ ਗਏ। ਜੰਗਲ ਹੈ ਜੀ।
ਰੋਟੀ ਤਾਂ ਉਹਨੇ ਵੀ ਖਾਣੀ ਹੈ ਨਾ?
ਨਹੀਂ, ਬੱਚੇ ਵੀ ਹੈ ਸਰ ਉਹ।
ਇੱਥੇ ਸਾਂਭਰ ਸਰ ਕਾਫੀ ਹੈ, ਜੰਗਲੀ ਜਾਨਵਰ ਸਾਂਭਰ ਸੇ, ਡੀਅਰ ਦੀ, ਹੌਗ ਡੀਅਰ ਵੀ ਕਾਫੀ ਹੈ ਸਰ। ਬਾਕੀ ਪੀਕੌਕਸ ਹੈ ਕਾਫੀ।
ਇਹ ਫਿਰ ਹਿਮਾਚਲ ਤੋਂ ਆਉਂਦੇ ਹੋਣੇ ਇੱਥੇ?
ਹਿਮਾਚਲ ਸੇ ਨਹੀਂ, ਆਪਾਂ ਰੈਜ਼ੀਡੈਂਟ punjab ਦਾ ਹੀ।
ਨਹੀਂ, ਆਪਾਂ ਪਿੱਛੇ ਜਿਹੇ ਜਦੋਂ ਆਪਾਂ ਗਏ ਸੀ, ਕਿਹੜਾ ਏਰੀਆ ਸੀ ਤੁਹਾਡਾ ਉਹ?
ਮੈਲੀ ਸਰ।
ਨਹੀਂ, ਮੈਲੀ ਨਹੀਂ, ਜਿੱਥੇ ਆਪਾਂ ਉਹ ਟਾਵਰ ਤੇ ਚੜ੍ਹ ਕੇ ਤੇ ਦੇਖਿਆ ਸੀ, ਉੱਥੇ ਵੀ ਲੈਪਰਡ ਸੀਗਾ।
ਹਾਂ ਸਰ।
Sanctuary sir.
Sanctuary.
Takhni wild life sanctuary. Takhni.
ਹਾਂ, ਤੱਕਣੀ। ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਐਮਐਲਏ ਕਰਮਜੀਤ ਸਿੰਘ ਘੁੰਮਣ ਜੀ, ਸਾਡੇ ਫੋਰੈਸਟ ਦੇ ਅਧਿਕਾਰੀ ਸਾਹਿਬਾਨ ਤੇ ਤੁਸੀਂ ਸਾਰੇ ਹੀ ਜਿਹੜੇ ਅੱਜ ਮੇਰੇ ਸਾਹਮਣੇ ਬੈਠੇ ਹੋ, ਤੁਹਾਡਾ ਸ਼ੁਕਰੀਆ। ਔਰ ਮੇਰੇ ਲਈ ਕੋਈ ਮੁਕੇਰੀਆਂ ਜਾਂ ਤਲਵਾੜਾ ਓਪਰਾ ਇਲਾਕਾ ਨਹੀਂ। ਮੈਂ ਤਾਂ ਕਈ ਵਾਰ ਜ਼ਿਕਰ ਕੀਤਾ ਆ, ਥੋੜ੍ਹਾ ਜਿਹਾ ਅੱਗੇ ਚੱਲ ਜਾਓ, ਨਾਲ ਹੀ ਮੇਰੇ ਸਹੁਰੇ ਨੇ ਉੱਧਰ ਹਿਮਾਚਲ 'ਚ। ਸੋ ਕਈ ਵਾਰ ਇੱਥੇ ਆਏ ਹਾਂ, ਕਈ ਵਾਰੀ ਗਏ ਹਾਂ। ਸਾਡਾ ਪਠਾਨਕੋਟ ਹੋਵੇ, ਮੁਕੇਰੀਆਂ ਹੋਵੇ, ਹੁਸ਼ਿਆਰਪੁਰ ਹੋਵੇ, ਇਹ ਸਾਰਾ ਆਪਣਾ ਏਰੀਆ ਹੈ। ਸੋ ਲਗਾਤਾਰ ਇੱਥੇ ਆਉਂਦੇ ਜਾਂਦੇ ਵੀ ਰਹੇ ਹਾਂ, ਲੇਕਿਨ ਜਿੰਨੀ ਖੂਬਸੂਰਤੀ ਇਸ ਪਾਸੇ ਆ, ਮਤਲਬ ਕੁਦਰਤ ਨੇ ਦਿੱਤੀ, ਤੇ ਮੈਂ ਸਮਝਦਾ ਵੀ ਕੁਦਰਤ ਦਾ ਵੀ ਧੰਨਵਾਦ ਆ ਜਿਹਨੇ ਸਾਨੂੰ ਇੱਥੇ ਜਨਮ ਦਿੱਤਾ। ਇਸ ਏਰੀਏ ਦੇ ਅੰਦਰ ਜਿਹਨੂੰ ਆਮ ਤੌਰ ਤੇ ਮਤਲਬ ਇਗਨੋਰ ਕਰਕੇ ਰੱਖਿਆ ਗਿਆ ਔਰ ਇੱਕ ਡੈਮ ਦੇ ਨਾਂ ਨਾਲ ਜਾਣਿਆ ਜਾਂਦਾ ਤਲਵਾੜਾ, ਤੇ ਦੂਜਾ ਹੁਣ ਸਟੇਜ ਜਿਹੜੀ ਮੈਂ ਸਮਝਦਾ ਵੀ ਇਹ ਹੁਣ ਇੱਕ ਹਵਾ ਮਹਿਲ ਦੇ ਰੂਪ 'ਚ। ਸੋ ਇੱਕ ਵਾਰ ਪਹਿਲੇ ਵੀ ਅਸੀਂ ਇੱਥੇ ਆਏ ਹਾਂ, ਮੈਂ ਤੇ ਐਮਐਲਏ ਸਾਹਿਬ, ਤੇ ਉਸ ਵੇਲੇ ਜਦੋਂ ਅਸੀਂ ਦੇਖਿਆ ਸੀਗਾ ਤੇ ਸਾਨੂੰ ਬੜਾ ਚੰਗਾ ਲੱਗਿਆ। ਤੇ ਮੈਂ ਉਦੋਂ ਵੀ ਸ਼ਾਇਦ ਮੇਰੇ ਵੀ ਤੁਸੀਂ ਨਾਲ ਸੀਗੇ, ਪਤਾ ਨਹੀਂ ਜਾਂ ਅੰਜਨ ਨਾਲ, ਤੁਸੀਂ ਨਾਲ ਸੀਗੇ, ਤੇ ਮੈਂ ਉਸੇ ਵੇਲੇ ਕਿਹਾ, ਯਾਰ ਇੱਥੇ ਕੁਝ ਬਣਾਇਆ ਜਾਵੇ, ਬੜਾ ਪਿਆਰਾ ਏਰੀਆ। ਤੇ ਉਹ ਆਏ ਹਾਂ ਅਸੀਂ ਇੱਥੇ ਤੇ ਇੱਕ ਆਈਡੀਆ ਬਣ ਗਿਆ। ਸੋ ਕਿਸੇ ਤਰ੍ਹਾਂ ਦੀ ਵੀ ਕੋਈ ਘਾਟ ਨਹੀਂ। ਆਹ ਜਿਹੜੀਆਂ ਦੋ ਹਟਸ ਬਣਨੀਆਂ ਨੇ, ਸ਼ਾਨਦਾਰ ਬਣਨਗੀਆਂ, ਰੈਸਟੋਰੈਂਟ ਵੀ ਬਣੇਗਾ, ਕੰਟੀਨ ਵੀ ਨਾਲ ਬਣੇਗੀ। ਔਰ ਇੱਕ ਹੋਰ ਅਸੀਂ ਵਿਚਾਰ ਕਰ ਰਹੇ ਹਾਂ ਅਜੇ, ਮੈਂ ਗੱਲ ਕਰ ਰਿਹਾ ਸੀਗਾ ਕਿ ਜਿਹੜਾ ਉਹ ਪਹਾੜੀ ਤੋਂ ਲੈ ਕੇ ਖੱਬੇ ਪਾਸੇ ਤੇ ਆਹ ਜਿਹੜੀ ਪਹਾੜੀ ਹੈ, ਇੱਥੋਂ ਤੱਕ ਕੋਈ ਰੋਪਵੇ ਟਾਈਪ ਵੀ ਉਹ ਵੀ ਅਸੀਂ ਮਤਲਬ ਬਣਾਵਾਂਗੇ ਇੱਥੇ, ਤਾਂ ਜੋ ਲੋਕ ਥੋੜਾ ਜਿਹਾ ਇਹਨੂੰ ਅਜੀਬ ਜਿਹਾ ਮਤਲਬ ਖੁਸ਼ੀ ਮਹਿਸੂਸ ਹੋਵੇ ਲੋਕਾਂ ਨੂੰ। ਸੋ ਤੁਹਾਡੀ ਸਰਕਾਰ ਹੈ, ਤੁਹਾਡੇ ਚੋਂ ਗਏ ਆ ਅਸੀਂ, ਕੋਈ ਕੀ ਕਹਿੰਦੇ ਆ ਵੀ ਉਹ ਸੋਨੇ ਦਾ ਚਮਚ ਲੈ ਕੇ ਨਹੀਂ ਪੈਦਾ ਹੋਏ। ਅਸੀਂ ਲੋਕਾਂ ਚੋਂ ਆ, ਲੋਕਾਂ ਦੇ ਪੁੱਤ ਆਂ, ਕਿਸਾਨਾਂ ਮਜ਼ਦੂਰਾਂ ਦੇ ਲੋਕਾਂ ਦੇ ਜਾਏ ਆ, ਤੇ ਸਾਨੂੰ ਆਪਣੇ ਲੋਕਾਂ ਦੀਆਂ ਪੈਰ ਪੈਰ ਤੇ ਉਹਨਾਂ ਦੀਆਂ ਤਕਲੀਫਾਂ ਦਾ ਅਹਿਸਾਸ ਹੈ। ਸੋ ਅੱਜ ਇਹ 80 ਲੱਖ ਰੁਪਈਆ ਆਇਆ, ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਮਤਲਬ ਇਹਦੇ ਚ ਵਾਧਾ ਕਰਨ ਦੀ ਹੋਏਗੀ ਗੁੰਜਾਇਸ਼ ਤੇ ਅਸੀਂ ਇਹਨੂੰ ਮਤਲਬ ਇੱਕ ਵਾਰ ਕੁਝ ਬਣਾ ਕੇ ਦੇਣਾ ਚਾਹੁੰਦੇ ਆ ਇਸ ਇਲਾਕੇ ਦੇ ਲੋਕਾਂ ਨੂੰ। ਸੋ ਜਿਵੇਂ ਕਿਹਾ ਘੁੰਮਣ ਸਾਹਿਬ ਨੇ ਵੀ ਸਾਡੀ ਭਿਆਲੀ ਲੋਕਾਂ ਦੇ ਦੁੱਖਾਂ ਦਰਦਾਂ ਨਾਲ ਹੈ, ਸਾਡੀ ਭਿਆਲੀ ਕੋਈ ਕ੍ਰੈਸ਼ਰਾਂ 'ਚ ਨਹੀਂ ਹੈ, ਸਾਡੀ ਭਿਆਲੀ ਕੋਈ, ਆ ਦੇਖੋ ਮੈਂ 3 ਸਾਲ ਦਾ ਮੰਤਰੀ ਹਾਂ ਜੰਗਲਾਤ ਮਹਿਕਮੇ ਦੇ ਅੰਦਰ, ਤੇ ਆ ਜਿੰਨੇ ਅਫਸਰ ਬੈਠੇ ਆ ਜੰਗਲਾਤ ਮਹਿਕਮੇ ਦੇ, ਕੋਈ ਮੈਂ ਓਪਨਲੀ ਗੱਲ ਕਹਿ ਰਿਹਾ ਵੀ ਚਾਹੇ ਬਦਲੀਆਂ ਦਾ ਸਵਾਲ ਹੋਵੇ, ਚਾਹੇ ਕੋਈ ਪ੍ਰਮੋਸ਼ਨਾਂ ਦਾ ਸਵਾਲ ਹੋਵੇ, ਨਹੀਂ ਤੇ ਪਿੱਛੇ ਇਸ ਕਿਸਮ ਦੀਆਂ ਵੀ ਚਰਚਾਵਾਂ ਹੁੰਦੀਆਂ ਸੀ ਵੀ ਜੇ ਬੂਟੇ ਬਾਹਰੋਂ ਲਏ ਆ ਲਾਉਣ ਦੇ ਲਈ ਜਾਂ ਵੱਢਣੇ ਵੀ ਆ, ਤੇ ਉਹਦੇ ਵਿੱਚ ਮੰਤਰੀ ਦਾ ਵੀ ਹਿੱਸਾ ਫਿਕਸ ਹੁੰਦਾ ਸੀ। ਮੰਤਰੀ ਦਾ ਹਿੱਸਾ ਵੀ ਖੋਹ ਕੇ ਲੈਂਦੇ ਸੀ ਅਗਲੇ, ਖੋਹ ਕੇ ਵੀ ਭਾਈ ਇਹ ਮੇਰਾ ਰਾਈਟ ਬਣਦਾ। ਸੋ ਆ ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਵਿਚਾਰਧਾਰਾ ਦੇ ਮੁਤਾਬਕ ਇਹ ਸਰਕਾਰ ਦਾ ਕੰਟੈਂਟ, ਸਾਡਾ ਸਭ ਦਾ ਜਿਹੜਾ ਕੰਟੈਂਟ ਹੈ, ਉਹ ਆਪਣੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣਾ ਹੈ। ਮੈਂ ਅੱਜ ਮੰਡੀਆਂ ਚੋਂ ਆਇਆ, ਕਣਕ ਦਾ ਸੀਜ਼ਨ ਚੱਲ ਰਿਹਾ, ਮੈਂ ਹੁਣ ਰੋਪੜ ਸੀਗਾ ਸਵੇਰੇ, ਤੇ ਉੱਥੇ ਮਤਲਬ ਮਜ਼ਦੂਰ ਜਿਹੜੇ ਨੇ ਮੰਡੀ 'ਚ, ਜਿਹਨੂੰ ਆਪਾਂ ਕਹਿੰਦੇ ਆ ਲੋਡਿੰਗ ਵਾਲੇ ਮਜ਼ਦੂਰ, ਇੱਕ ਸਾਲ ਦੇ ਵਿੱਚ ਉਹਨਾਂ ਦਾ ਦੋ ਵਾਰਾਂ ਰੇਟ ਵਧਾਇਆ ਤੇ 10 ਕਰੋੜ ਰੁਪਏ ਦਾ ਲਾਭ ਇਸ ਵਾਰ ਅਸੀਂ ਉਹਨਾਂ ਨੂੰ ਮਤਲਬ ਦੇਣ ਲਈ ਜਾ ਰਹੇ ਹਾਂ। ਫੋਰੈਸਟ ਦੇ ਅੰਦਰ ਵੀ ਮਤਲਬ ਤੁਹਾਡਾ ਥਾਣੇ ਦੇ ਅੰਦਰ ਥਾਣਾ ਡੈਮ ਜਿਹੜੀ ਹੈ, ਚੌਹਾਲ, ਤੁਹਾਡੇ 'ਚ ਜੇ ਕੋਈ ਗਿਆ ਹੋਵੇ ਤੇ ਚੌਹਾਲ ਡੈਮ ਉਹ ਮਾਨਯੋਗ ਮੁੱਖ ਮੰਤਰੀ ਜੀ ਦਾ ਵੀ ਬਹੁਤ ਪਿਆਰਾ, ਉਹ ਉਹਨਾਂ ਦੀ ਵਿਸ਼ੇਸ਼ ਰੁਚੀ ਉਹਦੇ ਨਾਲ। ਤੇ ਮੇਰੇ ਖਿਆਲ ਚਾਰ ਹਟਸ ਨੇ ਉੱਥੇ ਚੁਆਲ ਦੇ ਅੰਦਰ।
तीन है सर, चार और बना रहे हैं सर।
ਤਿੰਨ ਬਣੀਆਂ ਨੇ, ਚਾਰ ਹੋਰ ਬਣਾ ਰਹੇ ਆ। ਵਧੀਆ ਕੰਟੀਨ। ਔਰ ਜਿਹੜਾ ਤੁਹਾਡਾ ਇਹ ਏਰੀਆ ਹੈ, ਤੇ ਕੁਦਰਤ ਨੇ ਐਸਾ ਨਵਾਜਿਆ, ਮਤਲਬ ਮੈਂ ਤਾਂ ਕਈ ਵਾਰੀ ਪਠਾਨਕੋਟ ਵਾਲਿਆਂ ਨਾਲ ਗੱਲ ਕਰਨਾ ਵੀ ਅਸੀਂ ਕੁਦਰਤ ਦਾ ਧੰਨਵਾਦ ਕਰਦੇ ਹਾਂ, ਹਿਮਾਲਿਆ ਦੇ ਚਰਨਾਂ 'ਚ ਪੈਦਾ ਹੋਏ ਹਾਂ। ਇਸ ਕਿਸਮ ਦਾ ਵਾਤਾਵਰਣ ਤੁਸੀਂ ਬਾਕੀ ਪੰਜਾਬ 'ਚ ਲੱਭੋਗੇ, ਤੁਹਾਨੂੰ ਕਿਤੇ ਨਹੀਂ ਮਿਲਣਾ। ਇਹ ਮਤਲਬ ਜਿਹੜੀ ਉਹ ਠੰਡਾ ਏਰੀਆ ਕਹਿ ਲਓ, ਸ਼ੁੱਧ ਵਾਤਾਵਰਨ ਹੈ। ਮੈਂ ਰਾਹ 'ਚ ਦੇਖ ਰਿਹਾ ਸੀ ਉਹ ਕੈਮਲੂ ਦੇ ਬੂਟੇ, ਹੈਂ, ਮੇਰੇ ਨਾਨਕੇ ਨੇ ਹਿਮਾਚਲ 'ਚ, ਤੇ ਮੈਨੂੰ ਪਤਾ ਵੀ ਉਹ ਕੈਮਲੂ ਦਾ ਉਹ ਤੋੜ ਕੇ ਤੇ ਕੁਝ ਬਣਾਉਂਦੇ ਆ, ਪਤਾ ਨਹੀਂ ਕੀ ਉਹਨੂੰ ਪ੍ਰੋਸੈਸਿੰਗ ਕਰਕੇ ਲਾਲ ਲਾਲ ਜਿਹੜੇ ਹੁੰਦੇ ਆ, ਬਰਾਊਨ ਜਿਹੇ ਤੇ ਆ ਨਾ। ਤੋ ਇਹ ਇੰਨੀਆਂ ਕਮਾਲ ਦੀਆਂ ਚੀਜ਼ਾਂ ਨੇ ਇੱਥੇ ਜੰਗਲ ਦੇ ਅੰਦਰ। ਇਹਨਾਂ ਜਿੰਨਾ ਵਿੱਚ ਤੁਸੀਂ ਵੜੋਗੇ, ਤੁਹਾਨੂੰ ਓਨਾ ਹੀ ਰਸ ਮਿਲਣਾ ਇੱਥੇ, ਚਾਹੇ ਉਹ ਵਰਡਸ ਦੇ ਰੂਪ 'ਚ ਹੋਵੇ, ਚਾਹੇ ਉਹ ਨਿਆਮਤਾਂ ਦੇ ਰੂਪ 'ਚ ਹੋਵੇ। ਤੇ ਜਿਹੜੀਆਂ ਹੁਣ ਕਨੈਣਾ ਕਨੂਣਾ ਅਸੀਂ ਖਾਂਦੇ ਹਾਂ, ਗੋਲੀਆਂ ਖਾਂਦੇ ਹਾਂ, ਟੀਕੇ ਲਵਾਉਂਦੇ ਹਾਂ, ਉਹ ਇੱਥੋਂ ਹੀ, ਇਹੀ ਔਸ਼ਧੀਆਂ ਨੇ ਅਸਲ 'ਚ, ਇੱਥੋਂ ਹੀ ਡਿਵੈਲਪ ਉਹ ਕਰਦੇ ਨੇ ਜਾ ਕੇ ਇੰਡਸਟਰੀ ਦੇ ਅੰਦਰ। ਸੋ ਇਹ ਜਦੋਂ ਸਾਡੇ ਕੋਲ ਹੈਗਾ ਤੇ ਸਾਨੂੰ ਇਹਨੂੰ ਵੱਧ ਤੋਂ ਵੱਧ ਯੂਜ਼ ਕਰਨਾ ਚਾਹੀਦਾ। ਸੋ ਚੰਗਾ ਲੱਗਿਆ ਤੁਹਾਡੇ ਸਭ ਨਾਲ ਮਿਲ ਕੇ, ਤੇ ਮਿਲਦੇ ਗਿਲਦੇ ਰਵਾਂਗੇ। 2-3 ਕੁ ਮਹੀਨੇ ਚ ਆਪਾਂ ਇਹਨੂੰ ਮੁਕਾ ਦੇਣਾ, ਕੰਪਲੀਟ ਕਰ ਦੇਣਾ। ਦੁਬਾਰਾ ਜਿੱਦਣ ਬਣ ਗਿਆ, ਫਿਰ ਤੁਹਾਡੇ ਦਰਸ਼ਨ ਕਰਨ ਲਈ ਆਵਾਂਗੇ। ਔਰ ਤੁਸੀਂ ਕੋਈ ਆਈਡੀਆ ਦਿਓ ਇਸ ਇਲਾਕੇ ਦੇ ਅੰਦਰ, ਐਮਐਲਏ ਸਾਹਿਬ ਨੂੰ ਦਿਓ, ਸਾਡੇ ਅਫਸਰਾਂ ਨੂੰ ਦਿਓ, ਪੈਸੇ ਦੀ ਕੋਈ ਕਮੀ ਨਹੀਂ। ਚੰਗਾ ਆਈਡੀਆ ਜਿਹੜਾ ਮਾਨਵਤਾ ਨੂੰ, ਜਿਹੜਾ ਸਮਾਜ ਨੂੰ, ਜਿਹੜਾ ਕੁਦਰਤ ਨੂੰ ਪ੍ਰਮੋਟ ਕਰਦਾ ਹੋਵੇ। ਅਸੀਂ ਤਾਂ ਸਿੱਖਣ ਵਾਲੇ ਲੋਕ ਹਾਂ। ਸਾਨੂੰ ਇਸ ਗੱਲ ਦਾ ਕੋਈ ਨਹੀਂ ਹੈ ਵੀ ਅਸੀਂ ਮੰਤਰੀ ਹਾਂ ਜਾਂ ਐਮਐਲਏ ਹਾਂ ਕਿ ਜਾਂ ਸਾਨੂੰ ਕੋਈ ਵੱਧ ਗਿਆਨ ਆ ਜਾਂ ਸਾਡੇ ਕੋਈ ਗਿਆਨ ਆ। ਗਿਆਨ ਲੋਕਾਂ ਕੋਲ ਹੁੰਦਾ, ਗਿਆਨ ਪਬਲਿਕ ਕੋਲ ਹੁੰਦਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬੜਾ ਸਪਸ਼ਟ ਕਿਹਾ ਕਿ ਜੇ ਉਹ ਚਾਰ ਕੂਟਾਂ ਦੀ ਯਾਤਰਾ ਨਹੀਂ ਕਰਦੇ ਤੇ ਸ਼ਾਇਦ ਉਹ ਅਨੁਭਵ ਹਾਸਲ ਨਹੀਂ ਹੁੰਦਾ। ਮਨੁੱਖ ਜਦੋਂ ਫੀਲਡ 'ਚ ਜਾਂਦਾ, ਜਦੋਂ ਦੁਨੀਆ 'ਚ ਜਾਂਦਾ, ਤੇ ਉਹਨੂੰ ਬਹੁਤ ਕੁਝ ਦੁਨੀਆ 'ਚੋਂ ਸਿੱਖਣ ਨੂੰ ਮਿਲਦਾ। ਦੁਨੀਆ 'ਚ ਹੀ ਅਸਲ 'ਚ ਭੰਡਾਰ ਆ ਗਿਆਨ ਦਾ। ਜਿੱਥੇ ਗਿਆਨ ਦਾ ਭੰਡਾਰ ਆ, ਉੱਥੇ ਦੁਨੀਆ ਦੇ ਵਿੱਚ ਨਵੀਆਂ ਨਵੀਆਂ ਚੀਜ਼ਾਂ ਨੇ। ਸੋ ਜੰਗਲ ਨੇ, ਇਹਦੇ ਅੰਦਰ ਪਲਾਂਟੇਸ਼ਨ ਵੀ ਹੁੰਦੀ ਆ। ਇਹਦੇ ਅੰਦਰ ਤੁਸੀਂ ਦੇਖੋ, ਮੈਂ ਪਿੱਛੇ ਜਿਹੇ ਕਿਹੜਾ ਤਖਾਨ ਏਰੀਆ, ਕਿਹੜਾ ਤਖਾਣੀ?
ਤਖਣੀ।
ਤਖਣੀ, ਤੁਹਾਡੇ ਨੇੜੇ ਇੱਥੇ ਹੋਣਾ, ਤੇ ਉਹ ਲੈਪਰਡ ਵੀ ਫਿਰਦੇ ਦੇਖੇ ਉੱਥੇ ਅਸੀਂ। ਸੋ ਇਹ ਹੈ ਸਾਡੀ ਕੁਦਰਤ। ਸੋ ਤੁਹਾਡਾ ਸਭ ਦਾ ਸ਼ੁਕਰੀਆ ਵੀ, ਤੁਹਾਨੂੰ ਮੁਬਾਰਕਾਂ ਵੀ, ਔਰ ਇਹ ਜਲਦੀ ਬਣਾ ਕੇ ਤੁਹਾਡੇ ਹੈਂਡਓਵਰ ਵੀ ਕਰਾਂਗੇ। ਤੇ ਮੇਰੇ ਖਿਆਲ ਚਲਾਣਗੇ ਵੀ ਇਹਨਾਂ ਦੀ ਮੈਨੇਜਮੈਂਟ ਕਮੇਟੀ, ਲੋਕਲੀ ਕਮੇਟੀ ਤੁਹਾਡੀ ਜਿਹੜੀ ਮਤਲਬ ਹੋਣੀ ਹੈ, ਉਹਨੇ ਚਲਾਣਾ। ਇਹਦਾ ਜਿਹੜਾ ਕਮਰਸ਼ੀਅਲ ਵਾਧਾ ਘਾਟਾ, ਉਹ ਵੀ ਤੁਹਾਨੂੰ ਸਭ ਨੂੰ ਮਿਲਣਾ। ਸੋ ਅਸੀਂ ਬਣਾ ਕੇ ਇਹ ਤੁਹਾਡੇ ਹੈਂਡਓਵਰ ਕਰਨੀ ਹੈ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਚੜ੍ਹਦੀ ਕਲਾ ਚ ਰਹੋ। ਦੁਬਾਰਾ ਕੁਝ ਲੈ ਕੇ ਆਵਾਂਗੇ ਕੋਈ ਚੰਗਾ, ਫਿਰ ਮਿਲਾਂਗੇ ਤੁਹਾਡੇ ਦਰਸ਼ਨ।